ਨੀ ਤੂੰ ਵੀ ਕੋਈ ਕੰਮ ਕਰ ਲਿਆ ਕਰ, ਸਾਰਾ ਦਿਨ ਮੰਜੀ ਤੇ ਬੈਠੀ ਖਾਂਦੀ ਰਹਿੰਦੀ ਆ। ਹੈ ਨਾ ਕਾਹਦੀ ਮੈਂ ਜਠਾਣੀ, ਸਾਰੀ ਦਿਹਾੜੀ ਮੇਰੀ ਰਸੋਈ ਚ ਲੰਘ ਜਾਂਦੀ ਆ।
ਦੀਦੀ, ਜਿਆਦੀਆਂ ਗੱਲਾਂ ਨਾ ਬਣਾਓ, ਠੀਕ ਆ? ਮੰਮੀ ਨੇ ਕਿਹਾ ਜਿੰਨਾ ਦੇਰ ਤੇਰੇ ਹੱਥ 'ਚ ਚੂੜਾ ਆ ਨਾ, ਤੂੰ ਕੋਈ ਕੰਮ ਨਹੀਂ ਕਰਨਾ।
ਹਾਂ, ਤੇ ਇਸੇ ਚਾਅ ਚ ਇਹਨੇ ਤਿੰਨ ਸਾਲ ਹੋ ਗਏ ਚੂੜਾ ਨਹੀਂ ਲਾਇਆ ਹੈ। ਚੂੜਾ ਤੇ ਐ ਪਾ ਕੇ ਬੈਠੀ ਜਿਵੇਂ ਹੱਥਾਂ ਨਾਲ ਵੈਲਡਿੰਗ ਕਰਾ ਕੇ ਲਿਆਈ ਹੁੰਦੀ ਹੈ। ਹਿੱਲ ਜਾ ਮਾਸਾ, ਹਿੱਲ ਜਾ ਬੀਬੀ, ਤਿੰਨ ਸਾਲ ਹੋ ਗਏ ਵਿਆਹ ਨੂੰ। ਚੱਲ ਜਾ ਕੇ ਮੇਰੇ ਨਾਲ ਭਾਂਡੇ ਮੰਜਵਾ, ਸਾਰੇ ਮਾਂਜਣ ਵਾਲੇ ਪਏ ਆ।
ਦੀਦੀ, ਮੇਰੀ ਗੱਲ ਸੁਣੋ, ਮੈਂ ਅਨੁਪਮਾ ਵੇਖਣ ਡਈ ਆ ਤੇ ਜਿੰਨੀ ਦੇਰ ਮੇਰਾ ਐਪੀਸੋਡ ਨਹੀਂ ਨਾ ਖਤਮ ਹੁੰਦਾ, ਮੈਂ ਨਹੀਂ ਇੱਥੋਂ ਉੱਠਣਾ।
ਨਾ ਤੇਰਾ ਐਪੀਸੋਡ ਖਤਮ ਨਾ ਹੋਵੇ ਤੇ ਬੈਰ ਰਸੋਈ ਦਾ ਕੰਮ ਕਰਦੀ ਕਰਦੀ ਖਤਮ ਹੋ ਜਾ। ਹਾਏ ਰੱਬਾ ਮੇਰਿਆ। ਇੱਕ ਤੇ ਲੋਕਾਂ ਦੇ ਘਰ ਵਾਲੇ ਹੁੰਦੇ ਆ, ਉਹਨਾਂ ਨੂੰ ਜਾ ਕੇ ਕੋਈ ਦੁੱਖ ਦੱਸੋ ਨਾ ਤੇ ਅਗਲੇ ਦੁੱਖ ਸੁਣਦੇ ਆ ਹੈ ਤੇ ਜਾ ਕੇ ਟੱਬਰ ਨਾਲ ਲੜਨ ਬਹਿ ਜਾਂਦੇ। ਤੇ ਇੱਕ ਮੇਰਾ ਘਰ ਵਾਲਾ ਵਾ, ਉਹਨੂੰ ਜਾ ਕੇ ਮੈਂ ਆਪਣਾ ਕੋਈ ਦੁੱਖ ਦੱਸਾਂ, ਅੱਗੋਂ ਮੇਰੇ ਨਾਲ ਹੀ ਲੜਨ ਬਹਿ ਜਾਂਦਾ ਵਾ। ਤੇ ਇੱਕ ਆਹ ਵਿਆਹ ਕੇ ਲਿਆਂਦੀ ਆ ਮਹਾਰਾਣੀ, ਬੈੱਡ ਤੋਂ ਹੀ ਨਹੀਂ ਹਿਲਦੀ। ਚੱਲ ਠੀਕ ਹੈ, ਨਹੀਂ ਤੇ ਫਿਰ ਨਾ ਸਹੀ, ਆ ਪਿਆਜ਼ ਆਪੇ ਕਰਦੇ ਰਹਿਣਗੇ ਕੰਮ ਜਿਨ੍ਹਾਂ ਨੂੰ ਲੋੜ ਹੈ। ਲੈ ਫੜਾ ਨੀ ਚਿਪਸ ਦਾ ਪੈਕਟ, ਆਹ ਕੱਲੀ ਖਾਂਦੀ ਰਹਿੰਦੀ ਆ। ਡਰਾਂ।
ਗਲਾਂ।